ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ। ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ ਬਿਜਲੀ, ਜੀ ਹਾਂ, ਬਿਜਲੀ ਸੰਕਟ ਨੂੰ ਲੈ ਕੇ, ਪਾਵਰ ਕੱਟਸ ਨੂੰ ਲੈ ਕੇ। ਸੋ ਦੱਸ ਦਈਏ ਕਿ ਸ਼ਹਿਰ ਦੇ ਇੰਡਸਟਰੀਅਲ ਏਰੀਆ, ਜੀ ਹਾਂ, ਫੋਕਲ ਪੁਆਇੰਟ ਅਤੇ ਹੋਰ ਕਈ ਇੰਡਸਟਰੀਅਲ ਏਰੀਆ ਦੇ ਵਿੱਚ ਪਿਛਲੇ ਛੱਤੀ ਘੰਟੇ ਤੋਂ ਪਾਵਰ ਕੱਟ ਹੈ ਚੱਲ ਰਿਹਾ ਹੈਗਾ। ਸੋ ਪਾਵਰ ਕੱਟ ਨਹੀਂ ਚੱਲ ਰਿਹਾ, ਡਿਊ ਟੂ ਪਾਵਰ ਨਹੀਂ ਆ ਰਹੀ, ਪਾਵਰ ਸੰਕਟ ਚੱਲ ਰਿਹਾ ਹੈਗਾ। ਸੋ ਉਹ ਕਿਉਂ ਚੱਲ ਰਿਹਾ ਹੈ, ਬਹੁਤ ਸਾਰੇ ਸਵਾਲ ਖੜੇ ਕੀਤੇ ਜਾ ਰਹੇ ਨੇ ਫੋਕਲ ਪੁਆਇੰਟ ਤੋਂ। ਜੀ ਹਾਂ, ਵੱਖ-ਵੱਖ ਇੰਡਸਟਰੀਅਲ ਜਿਹੜੇ ਫੇਸਿਸ ਹੈਗੇ ਆ, ਫੋਕਲ ਪੁਆਇੰਟ ਦੇ ਵੱਖ-ਵੱਖ ਫੇਸ ਤੋਂ ਜਿਹੜੇ ਫੋਨ ਆ ਰਹੇ ਨੇ ਇੰਡਸਟਰੀ ਵੱਡੇ ਵੱਡੇ ਕਾਰੋਬਾਰੀਆਂ ਦੇ, ਕਿਉਂਕਿ ਪਿਛਲੇ ਛੱਤੀ ਘੰਟਿਆਂ ਤੋਂ ਫੈਕਟਰੀਆਂ ਜਿਹੜੀਆਂ ਜਨਰੇਟਰਾਂ ਤੇ ਚੱਲ ਰਹੀਆਂ, ਹਾਲਾਤ ਬਦ ਤੋਂ ਬੱਤਰ ਹੋ ਰਿਹਾ ਕਿਉਂਕਿ ਜਨਰੇਟਰ ਨੂੰ ਵੀ ਰੈਸਟ ਚਾਹੀਦਾ ਹੁੰਦਾ ਔਰ ਇਹੋ ਜਿਹੇ ਤਰੀਕੇ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜਨਰੇਟਰ ਤੇ ਪ੍ਰੋਡਕਟਿਵਿਟੀ ਔਰ ਜਿਹੜਾ ਜਿਹੜੀ ਫਿਨਿਸ਼ਿੰਗ ਹੈਗੀ ਹੈ ਪ੍ਰੋਡਕਟ ਦੀ, ਉਹਦੇ ਤੇ ਇੰਪੈਕਟ ਪੈਂਦਾ ਹੈ, ਜਿਹੜੀ ਅਨਇੰਟਰਪਟਡ ਜਿਹੜੀ ਹੈ ਬਿੱਲ ਬਿਜਲੀ ਨਾ ਮਿਲਣ ਕਰਕੇ। ਸੋ ਬਹੁਤ ਸਾਰੀ ਪ੍ਰੋਬਲਮਸ ਆਉਂਦੀਆਂ। ਸੋ ਪਰ ਛੱਤੀ ਘੰਟੇ ਇੱਕੀਵੀਂ ਸਦੀ ਦੇ ਵਿੱਚ ਜਿੱਥੇ ਸਰਕਾਰਾਂ ਵੱਖ-ਵੱਖ ਇਹ ਦਾਅਵੇ ਕਰਦੀਆਂ ਕਿ ਉਹ ਅਨਇੰਟਰਪਟਡ, ਬਿਨਾਂ ਰੁਕੇ ਬਿਜਲੀ ਦੇ ਰਹੀਆਂ ਨੇ, ਚੌਵੀ ਘੰਟੇ ਬਿਜਲੀ ਦੇਣ ਦੇ ਦਾਅਵੇ ਕੀਤੇ ਜਾ ਰਹੇ ਨੇ, ਉੱਥੇ ਹੋ ਸਕਦਾ ਤਕਨੀਕੀ ਖਰਾਬੀ ਬਾਰਿਸ਼ ਕਰਕੇ ਹੋਵੇ, ਪਰ ਛੱਤੀ ਘੰਟੇ ਤੋਂ ਜਿਹੜੀਆਂ ਪ੍ਰੋਬਲਮਸ ਨੂੰ ਸੌਰਟ ਆਊਟ ਨਾ ਕੀਤਾ ਜਾਣਾ, ਐਂ ਲੱਗਦਾ ਕਿ ਬਾਬਾ ਆਦਮ ਦੇ ਜ਼ਮਾਨੇ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਛੱਤੀ ਛੱਤੀ ਘੰਟੇ ਬਿਨਾਂ ਬਿਜਲੀ ਤੋਂ, ਕਿਉਂਕਿ ਬਿਜਲੀ ਇੱਕ ਸੈਕਿੰਡ ਲਈ ਵੀ ਚਲੀ ਜਾਂਦੀ ਹੈ ਤੇ ਅਸੀਂ ਬੌਖਲਾ ਜਾਂਦੇ ਹਾਂ। ਅੱਜ ਬਿਜਲੀ ਤੋਂ ਬਿਨਾਂ ਜੀਵਨ ਨੂੰ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਅਸੀਂ ਬਿਜਲੀ ਨੂੰ ਟੇਕਨ ਫॉर ਗ੍ਰਾਂਟਡ ਲੈਂਦੇ ਹਾਂ ਔਰ ਬਿਜਲੀ ਇੱਕ ਇੰਪੋਰਟੈਂਟ ਪਾਰਟ ਹੈ ਲਾਈਫ ਦਾ, ਔਰ ਇਹੋ ਜਿਹੇ ਟਾਈਮ ਤੇ ਇੰਡਸਟਰੀਅਲ ਸਿਟੀ ਦੇ ਵਿੱਚ, ਖਾਸ ਕਰਕੇ ਇੰਡਸਟਰੀਅਲ ਇਲਾਕੇ ਦੇ ਵਿੱਚ ਪਿਛਲੇ ਛੱਤੀ ਘੰਟੇ ਤੋਂ ਬਿਜਲੀ ਨਾ ਹੋਣਾ, ਇਹ ਤੁਸੀਂ ਸੋਚ ਸਕਦੇ ਹੋ ਕਿ ਇਹਨੂੰ ਉਹੀ ਸੋਚਿਆ ਜਾ ਸਕਦਾ ਕਿ ਜਦੋਂ ਬੈਲ ਗਾੜੀ ਦਾ ਜ਼ਮਾਨਾ ਸੀ, ਬੈਲ ਗੱਡੀ ਦਾ ਜ਼ਮਾਨਾ ਸੀ ਔਰ ਬੈਲ ਤੇ ਬੈਠ ਕੇ ਲੋਕ ਕਈ ਕਈ ਘੰਟੇ ਬਾਅਦ ਆਪਣੇ ਇੱਕ ਡੈਸਟੀਨੇਸ਼ਨ ਤੇ ਪਹੁੰਚਦੇ ਸੀ। ਸੋ ਉਸ ਉੱਦਾਂ ਦੀ ਅਜ਼ੰਪਸ਼ਨਸ ਦਿਮਾਗ ਦੇ ਵਿੱਚ ਆਉਂਦੀਆਂ, ਕਿਉਂਕਿ ਜਦੋਂ ਇੱਕ ਪਾਸੇ ਅਸੀਂ ਚੰਦਰਯਾਨ ਤੇ ਪਹੁੰਚਣ ਦੇ ਡੰਕੇ ਵਜਾ ਰਹੇ ਹਾਂ, ਅਸੀਂ ਇਹੋ ਜਿਹੀਆਂ ਦਾਅਵੇ ਕਰ ਰਹੇ ਹਾਂ ਔਰ ਇਸ ਦੌਰਾਨ ਦੇ ਵਿੱਚ ਬਿਜਲੀ ਦੀ ਚਲੇ ਜਾਣਾ, ਬਿਜਲੀ ਸੰਕਟ ਹੋਣਾ ਔਰ ਕਾਰੋਬਾਰੀ ਸ਼ਹਿਰ ਦੇ ਵਿੱਚ ਬਿਜਲੀ ਦਾ ਜਾਣਾ, ਤੁਸੀਂ ਹੋਰ ਵੀ ਇਹਨੂੰ ਸੋਚ ਸਕਦੇ ਹੋ ਕਿ ਕਾਰੋਬਾਰ ਸ਼ਹਿਰ ਲੁਧਿਆਣਾ, ਜਿਹਨੂੰ ਮਾਨਚੈਸਟਰ ਕਿਹਾ ਜਾਂਦਾ ਸੀਗਾ, ਕਾਰੋਬਾਰ ਦਾ ਇੱਕ ਪਹਿਚਾਨ ਹੈਗੀ ਹੈ ਇੱਥੇ ਦੀ, ਔਰ ਇੱਥੇ ਇਕਾਈਆਂ ਦੇ ਵਿੱਚ ਛੱਤੀ ਛੱਤੀ ਘੰਟੇ ਬਿਜਲੀ ਨਾ ਹੋਣਾ ਕਿੰਨਾ ਇੱਕ ਇੰਡਸਟਰੀਅਲ ਦੀ ਪ੍ਰੋਡਕਸ਼ਨ ਨੂੰ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਨੁਕਸਾਨ ਹੁੰਦਾ। ਪਹਿਲਾਂ ਹੀ ਜਿਹੜੇ ਕੰਪੀਟੀਸ਼ਨ ਦੇ ਦੌਰ 'ਚ, ਗਲੋਬਲਾਈਜੇਸ਼ਨ ਦੇ ਦੌਰ 'ਚ ਆਲਰੇਡੀ ਜਿਹੜੇ ਕਾਰੋਬਾਰ ਹੈ ਬੜੇ ਬਰੀਕ ਪ੍ਰੋਫਿਟ ਤੇ ਕਹਿ ਲਓ ਚੱਲ ਰਹੇ ਨੇ, ਬੜੇ ਟਸਮਸ ਪ੍ਰੋਫਿਟ ਹੋ ਰਹੇ ਨੇ। ਹੁਣ ਇਹੋ ਜਿਹੇ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਤੁਸੀਂ ਖੁਦ ਅਜ਼ੰਪਸ਼ਨ ਕਰੋ, ਕਲਪਨਾ ਤੋਂ ਵੀ ਡਰ ਲੱਗਦਾ ਕਿ ਛੱਤੀ ਘੰਟੇ ਤੋਂ ਜਿੱਥੇ ਬਿਜਲੀ ਨਾ ਹੋਵੇ ਕਿੱਦਾਂ ਦਾ ਹਾਲਾਤ ਹੋਣਗੇ, ਕਿਸ ਹਿਸਾਬ ਨਾਲ ਅਸੀਂ ਅਗਲੀ ਗਰੋਥ ਦੀ ਗੱਲ ਕਰ ਰਹੇ ਹਾਂ ਅਸੀਂ, ਵਰਲਡ ਪਾਵਰ ਬਣਨ ਦੀ ਗੱਲ ਕਰ ਰਹੇ ਹਾਂ। ਇੱਕ ਪਾਸੇ ਮੋਦੀ ਜੀ ਵਰਗੇ ਸਾਡੇ ਲੀਡਰ ਹੈ ਜਿਹੜੇ ਸਾਨੂੰ ਟ੍ਰਿਲੀਅਨਸ ਦੀ ਇਕਨੋਮੀ ਬਣਾਉਣ ਦਾ ਸੁਪਨਾ ਦੇਖ ਰਹੇ ਆ, ਪਰ ਉਹ ਇਕੱਲੇ ਵੀ ਕੀ ਕਰ ਸਕਦੇ ਜੇ ਬਾਕੀ ਟੀਮ ਉਹਨਾਂ ਨੂੰ ਉਹਨਾਂ ਦੇ ਸੁਪਨੇ ਦੇ ਵਿੱਚ ਆਪਣੇ ਪ੍ਰੋਪਰ ਜ਼ਿੰਮੇਵਾਰੀਆਂ ਨਹੀਂ ਨਿਭਾਏਗੀ। ਪਰ ਠੀਕ ਹੈ, ਖਰਾਬੀ ਹੋ ਸਕਦੀ ਹੈ, ਟੈਕਨੀਕਲ ਕਿਤੇ ਵੀ ਫਾਲਟ ਹੋ ਸਕਦੇ ਆ, ਪਰ ਸਾਨੂੰ ਉਹਨੇ ਬੈਕਅਪ ਲਈ ਤਿਆਰ ਰਹਿਣਾ ਚਾਹੀਦਾ। ਕਦੋਂ ਸਾਡੇ ਕੋਲ ਇਹੋ ਜਿਹੇ ਇਨਫਰਾਸਟ੍ਰਕਚਰਸ ਹੋਣਗੇ ਕਿ ਬਿਜਲੀ ਜਾਂ ਟੈਕਨੀਕਲ ਫਾਲਟ ਕਿਸੇ ਵੀ ਡਿਪਾਰਟਮੈਂਟ ਕਿਤੇ ਵੀ ਹੋ ਸਕਦਾ, ਪਰ ਉਹਦੀ ਇਮੀਡੀਏਟਲੀ ਰਿਪਲੇਸਮੈਂਟ ਹੋਣਾ ਔਰ ਇਮੀਡੀਏਟਲੀ ਪਲਕ ਝਪਕਦੇ, ਜਾਂ ਚਲੋ ਕਿਤੇ ਵੱਡੇ ਪ੍ਰਗਤੀਸ਼ੀਲ ਦੇਸ਼ਾਂ ਦੇ ਵਿੱਚ ਵੀ, ਜਿਹੜਾ ਆਲਰੇਡੀ ਡਿਵੈਲਪਡ ਕੰਟਰੀਜ਼ ਦੇ ਵਿੱਚ ਵੀ ਕਦੀ ਇਹੋ ਜਿਹੇ ਹਾਲਾਤ ਕਦੀ ਜਿਹੜੇ ਬੱਤਰ ਹੋ ਸਕਦੇ ਨੇ, ਪਰ ਉਹ ਇਮੀਡੀਏਟਲੀ ਉਹਦਾ ਵਿਕਲਪ ਜਿਹੜਾ ਹੈ ਉਹ ਤਿਆਰ ਕਰਨ ਦੀ ਸਾਨੂੰ ਜ਼ਰੂਰਤ ਹੈ, ਇਹੋ ਜਿਹੇ ਵਿਜ਼ਨਸ ਦੀ ਲੋੜ ਹੈ। ਫਿਲਹਾਲ ਤੁਹਾਨੂੰ ਦੱਸ ਰਹੀ ਹੈ ਲੁਧਿਆਣਾ ਸ਼ਹਿਰ, ਜੀ ਹਾਂ, ਫੋਕਲ ਪੁਆਇੰਟ ਜਿਹੜਾ ਕਿ ਇੰਡਸਟਰੀਅਲ ਹੈ ਇਲਾਕਾ ਹੈਗਾ, ਹਜ਼ਾਰਾਂ ਉੱਥੇ ਇਕਾਈਆਂ ਚੱਲਦੀਆਂ, ਉੱਥੇ ਛੱਤੀ ਘੰਟੇ ਤੋਂ ਬਿਜਲੀ ਨਾ ਹੋਣ ਕਰਕੇ ਜਿਹੜਾ ਸ਼ਹਿਰ ਦੇ ਕਾਰੋਬਾਰ ਸੈਕਟਰ ਦੇ ਵਿੱਚ ਇੱਕ ਜਿਹੜਾ ਹੈ ਅਸ਼ਾਂਤੀ ਦਾ ਮਾਹੌਲ ਹੈ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਕਾਰੋਬਾਰੀਆਂ ਨੂੰ ਪਰੇਸ਼ਾਨੀ ਹੋ ਰਹੀ ਹੈ। ਲੇਬਰ ਬਹੁੱਲੇ ਇਲਾਕਾ ਹੈ, ਉੱਥੇ ਜਿੱਥੇ ਬਹੁਤ ਸਾਰੀ ਲੇਬਰ ਕੰਮ ਕਰਦੀ, ਉੱਥੇ ਹੀ ਆਸ-ਪਾਸ ਦੇ ਇਲਾਕੇ ਦੇ ਵਿੱਚ ਲੇਬਰ ਰਹਿੰਦੀ ਵੀ ਹੈ। ਸੋ ਇਹੋ ਜਿਹੇ ਟਾਈਮ ਤੇ ਜਿੱਥੋਂ ਸਰਦੀ ਹੋਵੇ ਪਿਓਰ, ਬਹੁਤ ਜ਼ਿਆਦਾ ਸਰਦੀ ਹੋਵੇ ਕੜਾਕੇ ਦੀ, ਉੱਥੇ ਹਨੇਰਾ, ਘੁੱਪ ਹਨੇਰਾ ਔਰ ਬਿਜਲੀ ਦੀ ਕਮੀ, ਤੁਸੀਂ ਸੋਚ ਸਕਦੇ ਹੋ ਕਿ ਕਿੱਦਾਂ ਦੇ ਹਾਲਾਤ ਹੋ ਸਕਦੇ ਔਰ ਕਿੱਦਾਂ ਦੀਆਂ ਚੀਜ਼ਾਂ ਜਿਹੜੀਆਂ ਸਾਨੂੰ ਝੇਲਣੀਆਂ ਪੈ ਸਕਦੀਆਂ, ਕਿਉਂਕਿ ਇਹ ਸਰੀਰ ਜਿਹੜਾ ਹੈਗਾ, ਸਾਡੀ ਬਾਡੀ ਜਿਹੜੀ ਹੈ, ਉਹਨੂੰ ਸੁਵਿਧਾਵਾਂ ਦੀ ਜੇ ਆਦਤ ਪੈ ਜਾਂਦੀ ਹੈ, ਸੁਵਿਧਾਵਾਂ ਲੈਣੀਆਂ ਤਾਂ ਆਸਾਨ ਹੈ, ਪਰ ਵਿਦਆਊਟ ਬਾਅਦ ਚੋਂ ਉਸੇ ਸੁਵਿਧਾਵਾਂ ਦੇ ਬਿਨਾਂ ਜਿਹੜਾ ਜੀਣਾ ਉਹ ਬਹੁਤ ਮੁਸ਼ਕਿਲ ਲੱਗਦਾ। ਸੋ ਬਿਨਾਂ ਬਿਜਲੀ ਦੇ, ਬਿਜਲੀ ਹੁੰਦੇ ਹੋਏ ਇੱਕੀਵੀਂ ਸਦੀ ਦੇ ਵਿੱਚ ਜਦੋਂ ਸਾਡੇ ਕੋਲ ਸਾਰੇ ਵਿਕਲਪ ਹੋਣ, ਉਦੋਂ ਬਿਨਾਂ ਬਿਜਲੀ ਦੇ ਜੀਣਾ ਹੋਰ ਵੀ ਜ਼ਿਆਦਾ ਮੁਸ਼ਕਿਲ ਤੇ ਕਠਿਨ ਹੈ। ਫਿਲਹਾਲ ਇਹ ਸੀ ਇਸ ਵੇਲੇ ਦੀ ਰਿਪੋਰਟ। ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।